ਨੀਤੀ ਆਯੋਗ ਦੀ ਮੀਟਿੰਗ ਸਤਾਈ ਜੁਲਾਈ ਨੂੰ ਰੱਖੀ ਗਈ ਹੈ। ਜਾਣਕਾਰੀ ਦੇ ਮੁਤਾਬਿਕ ਮੁੱਖ ਮੰਤਰੀ ਪੰਜਾਬ Bhagwantmann ਉੱਥੇ ਨਹੀਂ ਜਾਣਗੇ।
ਪੰਜਾਬ ਇਹ ਕਹਿ ਰਿਹਾ ਕਿ ਅਸੀਂ ਬੇਇੱਜ਼ਤੀ ਕਰਾਉਣ ਨਹੀਂ ਜਾਣਾ ਮੀਟਿੰਗ ਦੇ ਅੰਦਰ।
ਜੀ।
ਮੀਟਿੰਗ ਜਿੱਦਾਂ ਦੀ ਸਥਿਤੀ ਬਣੀ ਵੀ ਹੈ, ਉਸ ਸਥਿਤੀ ਦੇ ਵਿੱਚ ਦੇਖਦੇ ਹਾਂ ਜੇ ਇਹਨਾਂ ਨੇ ਕਿਹਾ ਕਿ ਪਹਿਲਾਂ ਕੇਂਦਰ ਨੇ ਜੋ ਸਾਡੇ ਨਾਲ ਵਤੀਰਾ ਕੀਤਾ, ਵਿਰੋਧੀ ਸਰਕਾਰਾਂ ਜਿੱਥੇ ਵੀ ਹੈਗੀਆਂ, ਬੰਗਾਲ ਦੀ ਗੱਲ ਕਰ ਲਈਏ, ਦਿੱਲੀ ਦੀ ਗੱਲ ਕਰ ਲਈਏ, ਆਪਾਂ ਪੰਜਾਬ ਦੀ ਗੱਲ ਕਰ ਲਈਏ, ਉਹ ਕਹਿੰਦੇ ਜਿਹੜਾ ਸਾਡਾ ਬਣਦਾ ਹੱਕ ਸੀਗਾ ਪਿਛਲੇ ਸਮੇਂ 'ਚ ਬਹੁਤ ਸਾਰੇ ਫੰਡਸ ਰੋਕੇ ਗਏ ਹੈ, ਜ਼ਿਆਦਤੀ ਕੀਤੀ ਗਈ ਹੈ।
ਹੂੰ Akalidal ਪ੍ਰਧਾਨ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਏ ਤੇ ਉੱਥੇ ਜਾ ਕੇ ਉਹਨਾਂ ਨੇ ਜਥੇਦਾਰ Gianiraghbirsingh ਨੂੰ ਬੰਦ ਲਿਫਾਫਾ ਜਿਹੜਾ ਸੌਂਪਿਆ। ਤਾਂ ਉਹਨਾਂ ਦੇ ਨਾਲ ਐਸਜੀਪੀਸੀ ਪ੍ਰਧਾਨ ਵੀ ਸਨ, ਉਹਨਾਂ ਵੱਲੋਂ ਵੀ ਬੰਦ ਲਿਫਾਫਾ ਜਿਹੜਾ ਹੈਗਾ ਸੌਂਪਿਆ ਗਿਆ। ਤਾਂ ਹੁਣ ਲੋਕਾਈ ਦੀਆਂ ਨਜ਼ਰਾਂ ਉਹਨਾਂ ਬੰਦ ਲਿਫਾਫਿਆਂ ਤੇ ਬਣੀਆਂ ਹੋਈਆਂ ਨੇ ਕਿ ਆਖਿਰਕਾਰ ਇਹਨਾਂ ਨੇ ਆਪਣੀਆਂ ਜਿਹੜੀਆਂ ਗਲਤੀਆਂ ਕਹੀਆਂ ਜਾ ਰਹੀਆਂ ਨੇ ਬਾਗੀ ਧੜੇ ਵੱਲੋਂ ਵੀ ਇਹਨਾਂ ਵੱਲੋਂ ਗਲਤੀਆਂ ਹੋਈਆਂ ਨੇ, ਤਾਂ ਉਹਨਾਂ ਬਾਰੇ ਸਪਸ਼ਟੀਕਰਨ ਕੀ ਦਿੱਤਾ ਹੈ?
ਸਮੁੱਚੇ ਪੰਥ ਦੀ ਦੁਨੀਆ ਭਰ ਜਿਹੜਾ ਬੈਠਾ ਪੰਥ ਆ, ਉਹਦੀਆਂ ਨਜ਼ਰਾਂ ਲੱਗੀਆਂ ਹੋਈਆਂ ਇਸ ਗੱਲ ਤੇ ਕਿ ਸੁਖਬੀਰ ਸਿੰਘ ਬਾਦਲ ਨੇ ਪਿਛਲੇ ਸਮਿਆਂ ਦੇ ਅੰਦਰ ਜਿਹੜੀਆਂ ਕੋਈ ਕੁਤਾਹੀਆਂ ਹੋਈਆਂ, ਗਲਤੀਆਂ ਹੋਈਆਂ, ਜਾਣੇ ਚ ਹੋਈਆਂ, ਅਣਜਾਣੇ ਚ ਹੋਈਆਂ, ਉਹਦੇ ਲਈ ਸਪਸ਼ਟੀਕਰਨ ਦਿੱਤਾ ਹੈ। ਉਹ ਸਪਸ਼ਟੀਕਰਨ ਦੇ ਲਈ ਕੀ ਉਸ ਨੂੰ ਮਾਫੀਨਾਮਾ ਮਿਲੇਗਾ ਜਾਂ ਕੋਈ ਸਜ਼ਾ ਲੱਗੇਗੀ, ਕੀ ਹੋਏਗਾ?
ਜੀ ਜਿਹੜੇ ਕਿਸਾਨ ਨੇ ਤੇ ਜਿਹੜੀ ਕੇਂਦਰ ਸਰਕਾਰ ਹੈ ਉਹਨਾਂ ਦੇ ਵਿਚਕਾਰ ਵਿਸ਼ਵਾਸ ਦੀ ਬੜੀ ਘਾਟ ਹੈ ਕਿ ਇੱਕ ਦੂਜੇ ਤੇ ਉਹ ਭਰੋਸਾ ਨਹੀਂ ਕਰ ਪਾ ਰਹੇ, ਤੇ ਨਾਲ ਉਹਨਾਂ ਨੇ ਕਿਹਾ ਕਿ ਇੱਕ ਅੰਪਾਇਰ ਦੀ ਵੀ ਜ਼ਰੂਰਤ ਹੈ।
ਇਹ ਪਹਿਲਾ ਮੌਕਾ ਹੈ ਜਦੋਂ ਸੁਪਰੀਮ ਕੋਰਟ ਨੇ ਗੱਲ ਕਹੀ ਹੈ ਕਿ ਕਿਸਾਨਾਂ ਤੇ ਕੇਂਦਰ ਦੇ ਵਿਚਕਾਰ ਗੱਲਬਾਤ ਨਿਬੇੜਨ ਦੇ ਲਈ ਕੋਈ ਨਿਰਪੱਖ ਕਮੇਟੀ ਹੋਣੀ ਚਾਹੀਦੀ ਹੈ ਜਿਸ ਦੇ ਉੱਪਰ ਦੋਨਾਂ ਤਰ੍ਹਾਂ ਦਾ ਭਰੋਸਾ ਹੋਵੇ।
ਹੂੰ
ਕੇਂਦਰ ਸਰਕਾਰ ਨੇ ਤਾਂ ਕਮੇਟੀ ਕਾਇਮ ਕਰਨੀ ਹੈ, ਇਸ ਕਰਕੇ ਭਰੋਸਾ ਹੋਏਗਾ ਤਾਂ ਕਮੇਟੀ ਕਾਇਮ ਕਰਨਗੇ, ਪਰ ਕਿਸਾਨਾਂ ਦਾ ਭਰੋਸਾ ਤਾਂ ਕਾਇਮ ਹੋਏਗਾ ਜੇ ਕਮੇਟੀ ਨਿਰਪੱਖ ਹੋਏਗੀ।
ਜੀ
ਹੁਣ
ਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਸੁਰਜੀਤ ਸਿੰਘ ਰਖੜਾ ਜੋ ਅਕਸਰ ਕਹਿੰਦੇ ਨੇ ਕਿ ਯੂਥ ਨੂੰ ਮੌਕਾ ਦੇਣਾ ਚਾਹੀਦਾ ਹੈ, ਯੂਥ ਨੂੰ ਅੱਗੇ ਆਉਣਾ ਚਾਹੀਦਾ, ਯੂਥ ਹੀ ਹੈ ਜੋ ਅੱਗੇ ਆ ਕੇ Akalidal ਦੀ ਕਮਾਨ ਸੰਭਾਲ ਸਕਦਾ ਹੈ, ਤੇ ਜੇ ਯੂਥ Akalidal ਦੇ ਵਿੱਚ ਸ਼ਾਮਿਲ ਹੋਵੇਗਾ ਤਾਂ Akalidal ਫੇਰ ਤੋਂ ਤਰੱਕੀਆਂ ਦੇ ਰਾਹ ਪਏਗਾ। ਸ਼ਾਇਦ ਇਸੇ ਗੱਲ ਦੇ ਚਲਦਿਆਂ ਹੀ ਉਹਨਾਂ ਦੋਵੇਂ ਕੱਦਾਵਰ ਆਗੂਆਂ ਵੱਲੋਂ ਇਸ ਗੱਲ ਦਾ ਐਲਾਨ ਕੀਤਾ ਗਿਆ ਕਿ ਹੁਣ ਉਹ ਅੱਗੇ ਤੋਂ ਕੋਈ ਵੀ ਚੋਣ ਨਹੀਂ ਲੜਨਗੇ ਤੇ ਉਹਨਾਂ ਨੇ ਸਿਆਸਤ ਤੋਂ ਪੈਰ ਪਿੱਛੇ ਖਿੱਚ ਲਿਆ।
Akalidal ਜਦੋਂ ਹਾਸ਼ੀਏ ਤੇ ਚਲਿਆ ਗਿਆ, ਇਹਨਾਂ ਦਾ ਕੀ ਵਿਗਾੜ ਲੂ ਕੋਈ, ਚਾਹੇ ਚੋਣ ਲੜਨ ਚਾਹੇ ਚੋਣ ਲੜਨ ਨਾ ਲੜਨ। ਜਦੋਂ ਲੋਕਾਂ ਨੇ ਹਰਾਤੇ, ਚਾਹੇ ਸੁਖਬੀਰ ਸਿੰਘ ਬਾਦਲ ਦੀ ਗੱਲ ਕਰ ਲਈਏ, ਚੰਦੂ ਮਾਜਰਾ ਹੋਣਾ ਨੇ ਅਜੇ ਕੱਲ੍ਹ ਅਨੰਦਪੁਰ ਸਾਹਿਬ ਦੀ ਚੋਣ ਲੜੀ ਹੈ, ਉਹ ਵੀ ਉੱਥੋਂ ਹਾਰੇ ਹੈ।
ਹੂੰ
Akalidal ਹਾਸ਼ੀਏ ਤੇ ਗਿਆ, ਤੇਰਾਂ ਪਾਰਲੀਮੈਂਟ ਸੀਟਾਂ ਚੋਂ ਇੱਕ ਤਾਂ ਸੀਟ ਹੀ ਛੱਡਤੀ, ਇੱਕ ਸੀਟ ਜਿਹੜੀ ਜਿੱਤੀ ਹੈ ਬੀਬਾ ਹਰਸਿਮਰਤ ਦੀ ਜਿੱਤੀ ਹੈ। ਇੱਦਾਂ ਹੀ ਵਿਧਾਨ ਸਭਾ ਦੀਆਂ ਚੋਣਾਂ ਦੀ ਆਪਾਂ ਗੱਲ ਕਰਦੇ ਹਾਂ, ਹਾਸ਼ੀਏ ਤੇ ਦੋ ਤਿੰਨ ਜਿਹੜੇ ਸਰਕਾਰਾਂ ਚਲਾਉਂਦੇ ਰਹੇ। ਸੁਖਬੀਰ ਬਾਦਲ ਦੇ ਮੈਂ ਕਮੈਂਟਸ ਵੀ ਬੀਇੰਗ ਏ ਜਰਨਲਿਸਟ ਜਾਣਦਾ, ਸੁਖਬੀਰ ਬਾਦਲ ਅਕਸਰ ਕਹਿੰਦੇ ਸੀ ਕਿ ਪੰਜਾਬ 'ਚ ਪੱਚੀ ਸਾਲ ਰਾਜ ਕਰੇਗਾ Akalidal.
ਹੂੰ ਹੂੰ
ਪੱਚੀ ਸਾਲ ਰਾਜ ਕਰਨ ਵਾਲੇ ਜਿਹੜੇ ਹੈਗੇ ਆ, ਉਹ ਵਿਧਾਨ ਸਭਾ 'ਚ ਪੱਚੀ ਵਿਧਾਇਕ ਵੀ ਨਹੀਂ ਲਿਆ ਸਕੇ ਪਿਛਲੀ ਵਾਰ।
ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ News ਬਿਹਾਈਂਡ News. ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਵੱਖੋ ਵੱਖ ਅਖਬਾਰਾਂ ਦੀਆਂ ਸਰਗਰਮੀਆਂ ਤੇ, ਕਰਦੇ ਹਾਂ ਉਹਨਾਂ ਤੇ ਵਿਚਾਰ ਚਰਚਾ ਤੇ ਦੱਸਦੇ ਹਾਂ ਤੁਹਾਨੂੰ ਕਿ ਕੀ ਕੁਝ ਚੱਲ ਰਿਹਾ ਖਾਸ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਤੇ ਸੱਤ ਸਮੁੰਦਰ ਪਾਰ ਵੱਖੋ ਵੱਖਰੇ ਮੁਲਕਾਂ ਦੇ ਵਿੱਚ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਨਵਦੀਪ, ਮਿਹਰਬਾਨੀ ਤੁਸੀਂ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੰਦੇ ਹੋ। ਆਓ ਕਰੀਏ ਆਪਾਂ ਪ੍ਰੋਗਰਾਮ ਦੀ ਸ਼ੁਰੂਆਤ।
ਜੀ ਜੀ ਬਿਲਕੁਲ। ਤੇ ਵੈਸੇ ਤਾਂ ਸਾਰੇ ਦਰਸ਼ਕ ਨੇ ਜਿਹੜੇ ਉਹ ਜਾਣਦੇ ਨੇ, ਪਰ ਫਿਰ ਵੀ ਮੈਂ ਇੱਕ ਵਾਰ ਦੱਸ ਦਵਾਂ ਕਿ ਸਿੱਧੂ ਸਾਹਿਬ ਉਹ ਸ਼ਖਸੀਅਤ ਨੇ ਜਿਹੜੇ ਹਰ ਖਬਰ ਤੇ ਤਿੱਖੀ ਨਜ਼ਰ ਰੱਖਦੇ ਨੇ। ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਤੁਸੀਂ ਇਹਨਾਂ ਨੂੰ ਵੇਖਦੇ ਹੋ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਸ ਪ੍ਰੋਗਰਾਮ ਦੇ ਵਿੱਚ ਵੀ ਇਹਨਾਂ ਨੂੰ ਲਿਆ ਜਾਵੇ ਤਾਂ ਕਿ ਸਮਾਂ ਰਹਿੰਦਿਆਂ ਸਾਰੀ ਇਨਫੋਰਮੇਸ਼ਨ ਦਰਸ਼ਕਾਂ ਤੱਕ ਪਹੁੰਚਾਈ ਜਾ ਸਕੇ। ਜੇ ਅੱਜ ਦੀਆਂ ਖਬਰਾਂ ਦੀ ਗੱਲ ਕੀਤੀ ਜਾਵੇ, ਹਰ ਵਾਰ ਦੀ ਖਬਰਾਂ ਅਹਿਮ ਰਹਿਣ ਵਾਲੀਆਂ ਨੇ, ਕਿਉਂਕਿ ਪਹਿਲੀ ਖਬਰ ਜੇ ਅਸੀਂ ਲਵਾਂਗੇ ਤਾਂ ਨੀਤੀ ਆਯੋਗ ਨੂੰ ਲੈ ਕੇ ਲਵਾਂਗੇ, ਕਿਉਂਕਿ ਨੀਤੀ ਆਯੋਗ ਦੀ ਮੀਟਿੰਗ ਸਤਾਈ ਜੁਲਾਈ ਨੂੰ ਰੱਖੀ ਗਈ ਹੈ। ਜਾਣਕਾਰੀ ਦੇ ਮੁਤਾਬਿਕ ਮੁੱਖ ਮੰਤਰੀ ਪੰਜਾਬ Bhagwantmann ਉੱਥੇ ਨਹੀਂ ਜਾਣਗੇ। ਕੀ ਕਾਰਨ ਨੇ, ਇਸ ਬਾਰੇ ਆਪਾਂ ਚੱਲਾਂਗੇ ਜਗਤਾਰ ਸਿੰਘ ਸਿੱਧੂ ਕੋਲ। ਸਿੱਧੂ ਸਾਹਿਬ, ਫਿਰ ਕੀ ਲੱਗਦਾ ਹੈ ਕਿ ਮੁੱਖ ਮੰਤਰੀ ਪੰਜਾਬ Bhagwantmann ਕਿਉਂ ਨਹੀਂ ਜਾ ਰਹੇ?
ਜੀ ਬਿਲਕੁਲ, ਜਦੋਂ ਇਹ ਕਿਹਾ ਜਾਂਦਾ ਹੈ ਕਿ ਵੀ ਬਗੈਰ ਸੱਦੇ ਜਾਂ ਬਗੈਰ ਕਿਸੇ ਜਗ੍ਹਾ ਦੇ ਉੱਤੇ ਆਓ ਭਗਤ ਦੇ ਜਾਣਾ ਵੀ ਮਹਿਮਾਨ ਨਵਾਜ਼ੀ ਨਹੀਂ ਹੁੰਦੀ, ਬਲਕਿ ਬੇਇੱਜ਼ਤੀ ਕਰਾਉਣ ਵਾਲੀ ਗੱਲ ਹੁੰਦੀ ਹੈ।
ਹੂੰ
ਪੰਜਾਬ ਇਹ ਕਹਿ ਰਿਹਾ ਹੈ ਕਿ ਅਸੀਂ ਬੇਇੱਜ਼ਤੀ ਕਰਾਉਣ ਨਹੀਂ ਜਾਣਾ ਮੀਟਿੰਗ ਦੇ ਅੰਦਰ।
ਜੀ।
ਮੀਟਿੰਗ ਜਿੱਦਾਂ ਦੀ ਸਥਿਤੀ ਬਣੀ ਵੀ ਹੈ, ਉਸ ਸਥਿਤੀ ਦੇ ਵਿੱਚ ਦੇਖਦੇ ਹਾਂ ਜੇ ਇਹਨਾਂ ਨੇ ਕਿਹਾ ਕਿ ਪਹਿਲਾਂ ਕੇਂਦਰ ਨੇ ਜੋ ਸਾਡੇ ਨਾਲ ਵਤੀਰਾ ਕੀਤਾ, ਵਿਰੋਧੀ ਸਰਕਾਰਾਂ ਜਿੱਥੇ ਵੀ ਹੈਗੀਆਂ, ਬੰਗਾਲ ਦੀ ਗੱਲ ਕਰ ਲਈਏ, ਦਿੱਲੀ ਦੀ ਗੱਲ ਕਰ ਲਈਏ, ਆਪਾਂ ਪੰਜਾਬ ਦੀ ਗੱਲ ਕਰ ਲਈਏ, ਉਹ ਕਹਿੰਦੇ ਜਿਹੜਾ ਸਾਡਾ ਬਣਦਾ ਹੱਕ ਸੀਗਾ ਪਿਛਲੇ ਸਮੇਂ 'ਚ ਬਹੁਤ ਸਾਰੇ ਫੰਡਸ ਰੋਕੇ ਗਏ ਆ, ਜ਼ਿਆਦਤੀ ਕੀਤੀ ਗਈ ਹੈ।
ਹੂੰ
ਹੁਣ ਤਾਜ਼ਾ ਆਪਾਂ ਗੱਲ ਕਰਦੇ ਹਾਂ ਪਾਰਲੀਮੈਂਟ ਸੈਸ਼ਨ ਦੀ। ਪਾਰਲੀਮੈਂਟ ਸੈਸ਼ਨ ਦੇ ਚੱਲਦਿਆਂ ਜੋ ਵਿੱਤ ਮੰਤਰੀ ਵੱਲੋਂ ਬਜਟ ਪੇਸ਼ ਕੀਤਾ ਗਿਆ, ਉਹ ਬਜਟ ਦਾ ਬਹੁਤ ਸਾਰਾ ਹਿੱਸਾ ਜਿਹੜਾ ਹੈਗਾ ਬਿਹਾਰ ਤੇ ਆਂਧਰਾ ਪ੍ਰਦੇਸ਼ ਨੂੰ ਦੇ ਦਿੱਤਾ ਗਿਆ।
ਜੀ
ਬਾਕੀ ਰਾਜਾਂ 'ਚ ਤਾਂ ਸੋਕਾ ਹੀ ਪੈ ਗਿਆ। ਇੱਕ ਤਾਂ ਜਿੱਥੇ ਮੌਨਸੂਨ ਨਾ ਆਵੇ ਉੱਥੇ ਸੋਕਾ ਕਹਿੰਦੇ ਆ, ਕਿ ਜਿੱਥੇ ਬਜਟ ਦੇ ਪੈਸੇ ਨਾ ਮਿਲਣ ਉਹ ਸਭ ਤੋਂ ਖਤਰਨਾਕ ਸੋਕਾ ਹੈ, ਕਿਉਂਕਿ ਬਾਰਿਸ਼ ਤਾਂ ਹੁਣ ਨਹੀਂ ਪਊਗੀ, ਥੋੜ੍ਹੇ ਦਿਨ ਠਹਿਰ ਕੇ ਪੈ ਜਾਏਗੀ, ਗਰਮੀਆਂ 'ਚ ਨਹੀਂ ਪਏਗੀ, ਸਰਦੀਆਂ 'ਚ ਪੈ ਜਾਏਗੀ, ਪਰ ਜਿਹੜਾ ਬਜਟ ਹੈਗਾ ਸਾਲ ਭਰ ਦਾ ਬਜਟ ਬਣਦਾ, ਜੇ ਇਹ ਸੋਕਾ ਪੈ ਗਿਆ ਤਾਂ ਸਮਝ ਲਓ ਕਿ ਸਾਲ ਭਰ ਸੋਕਾ ਹੀ ਰਹੇਗਾ।
ਹੂੰ
ਸੋ ਪੰਜਾਬ ਕਹਿੰਦਾ ਹੈ ਕਿ ਅਸੀਂ ਬੇਇੱਜ਼ਤੀ ਕਰਾਉਣ ਨਹੀਂ ਜਾਣਾ, ਸਾਡੇ ਨਾਲ ਪਹਿਲਾਂ ਹੀ ਜਿਹੜੇ ਹੈਗੇ ਆ ਇੱਦਾਂ ਵੱਡੇ ਵਿਤਕਰੇ ਕੀਤੇ ਜਾ ਰਹੇ ਆ, ਉਹਨਾਂ ਮਾਮਲਿਆਂ 'ਤੇ ਕੇਂਦਰ ਸਪਸ਼ਟ ਕਰੇ ਕਿ ਰੂਰਲ ਡਿਵੈਲਪਮੈਂਟ ਦਾ ਫੰਡ ਕਿਉਂ ਰੋਕਿਆ ਗਿਆ, ਪੰਜਾਬ ਦੇ ਹੈਲਥ ਨਾਲ ਰਿਲੇਟਡ, ਐਜੂਕੇਸ਼ਨ ਨਾਲ ਰਿਲੇਟਡ ਜਿਹੜੇ ਫੰਡਸ ਆ ਕਿਉਂ ਰੋਕੇ ਜਾ ਰਹੇ ਆ।
ਹੂੰ
ਪੰਜਾਬ ਨੇ ਸਪੈਸ਼ਲ ਪੈਕੇਜ ਦੀ ਗੱਲ ਕੀਤੀ, ਕਿਤੇ ਨਾਮ ਨਿਸ਼ਾਨ ਵੀ ਨਹੀਂ ਹੈ। ਤੇ ਹੁਣ ਕਹਿੰਦੇ ਫਿਰ ਨੀਤੀ ਆਯੋਗ ਦੀ ਮੀਟਿੰਗ ਜਾਣਾ ਕੀ ਲੈਣਾ ਹੈ, ਚਾਹ ਪੀਣ ਤਾਂ ਜਾਣਾ ਨਹੀਂ, ਜੇ ਚਾਹ ਪੀਣ ਜਾਣਾ ਹੋਵੇ ਫਿਰ ਤਾਂ ਜਾਇਆ ਜਾ ਸਕਦਾ ਹੈ।
ਹੂੰ
ਉਹ ਕਹਿੰਦੇ ਫਿਰ ਪੰਜਾਬ ਦੇ ਲੋਕ ਪੁੱਛਣਗੇ ਕਿ ਚਾਹ ਪੀਣ ਲਈ ਗਏ ਸੀ ਉੱਥੇ, ਪੰਜਾਬ ਲਈ ਕੀ ਲੈ ਕੇ ਆਏ ਹੋ।
ਨੀਤੀ ਆਯੋਗ ਉਹ ਅਦਾਰਾ ਹੈ ਜਿੱਥੇ ਕੌਮੀ ਪੱਧਰ ਤੇ ਵੱਖ-ਵੱਖ ਸੂਬਿਆਂ ਲਈ ਪਲੈਨਿੰਗ ਕਰੀ ਜਾਂਦੀ ਹੈ, ਡਿਸਕਸ਼ਨ ਹੁੰਦੀਆਂ, ਫੰਡਸ ਨੂੰ ਲੈ ਕੇ, ਉਹਨਾਂ ਦੀਆਂ ਲੋੜਾਂ ਨੂੰ ਲੈ ਕੇ, ਉਹਨਾਂ ਮੁਤਾਬਕ ਨੀਤੀਆਂ ਤੈਅ ਹੁੰਦੀਆਂ, ਤਾਂ ਹੀ ਇਹਦਾ ਨਾਮ ਨੀਤੀ ਆਯੋਗ ਹੈ। ਬੜਾ ਇੰਪੋਰਟੈਂਟ ਅਦਾਰਾ ਹੈ।
ਜੀ।
ਪਰ ਇੰਪੋਰਟੈਂਟ ਅਦਾਰੇ ਤੇ ਜੇ ਭਰੋਸਾ ਹੀ ਨਾ ਰਹੇ, ਕੇਂਦਰ ਤੇ ਹੀ ਭਰੋਸਾ ਨਾ ਰਹੇ ਵੀ ਸਾਡੇ ਨਾਲ ਵਿਤਕਰਾ ਕਰ ਰਹੇ ਹੋ, ਉਹ ਕਹਿੰਦੇ ਫਿਰ ਮੀਟਿੰਗ 'ਚ ਜਾਣਾ ਕੀ ਕਰਨਾ ਹੈ।
ਹੂੰ ਹੂੰ
ਸੋ ਇਕੱਲਾ ਪੰਜਾਬ ਹੀ ਨਹੀਂ ਜਾ ਰਿਹਾ, ਬੰਗਾਲ ਵਾਲੇ ਵੀ ਨਹੀਂ ਜਾਣਗੇ, ਦਿੱਲੀ ਵਾਲੇ ਵੀ ਨਹੀਂ ਜਾਣਗੇ। ਹੋ ਸਕਦਾ ਹੈ ਕਿ ਜਿੱਥੇ ਜਿੱਥੇ Congress ਦੀਆਂ ਸਰਕਾਰਾਂ ਹੈ, ਚਾਹੇ ਦੱਖਣ ਦੇ ਵਿੱਚ ਹੈ, ਆਪਣੇ ਗੁਆਂਢ 'ਚ ਹਿਮਾਚਲ 'ਚ ਹੈ, ਉਹ ਵੀ ਹੋ ਸਕਦਾ ਇਹਨਾਂ ਮੀਟਿੰਗਾਂ ਦੇ ਵਿੱਚ ਨਾ ਜਾਣ। ਵੱਡਾ ਮਾਮਲਾ ਇਹ ਹੈ ਕਿ ਕੇਂਦਰ ਦੇ ਖਿਲਾਫ ਇੱਕ ਤਰ੍ਹਾਂ ਦਾ ਰੋਸ ਪ੍ਰਗਟਾਵਾ ਕੀਤਾ ਜਾ ਰਿਹਾ। ਦੇਖੋ, ਜਦੋਂ ਆਪਾਂ ਗੱਲ ਕਰ ਰਹੇ ਹਾਂ, ਅੱਜ ਚੌਥਾ ਦਿਨ ਹੈ ਤਕਰੀਬਨ ਪਾਰਲੀਮੈਂਟ ਦਾ ਚੱਲਦੇ ਹਾਂ, ਅੱਜ ਵੀ ਜਿਹੜਾ ਸਦਨ ਦੇ ਅੰਦਰ ਰੌਲਾ ਰੱਪਾ ਪੈ ਰਿਹਾ। ਵਿਰੋਧੀ ਧਿਰ ਅੱਜ ਵੀ ਇਹੀ ਗੱਲ ਕਹਿ ਰਹੀ ਹੈ ਕਿ ਤੁਸੀਂ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ, ਤੁਸੀਂ ਦੋ ਸੂਬਿਆਂ ਨੂੰ ਖੁਸ਼ ਕਰਤਾ ਆਪਣੀ ਸਰਕਾਰ ਬਚਾਉਣ ਦੇ ਲਈ, ਬਾਕੀ ਤੁਸੀਂ ਕੀ ਕਰ ਰਹੇ ਹੋ?
ਹੂੰ ਹੂੰ
ਨਾ ਕਿਸਾਨ ਖੁਸ਼ ਹੈ, ਨਾ ਮੁਲਾਜ਼ਮ ਖੁਸ਼ ਹੈ, ਨਾ ਪੈਨਸ਼ਨਰ ਖੁਸ਼ ਹੈ, ਨਾ ਬੰਗਾਲ ਖੁਸ਼, ਨਾ ਪੰਜਾਬ ਖੁਸ਼ ਜਿਹੜਾ, ਤੇ ਫਿਰ ਸੂਬਾ ਖੁਸ਼ ਕਿਹੜਾ ਬਜਾਏ ਦੋ ਤਿੰਨ ਸੂਬਿਆਂ ਨੂੰ ਛੱਡ ਕੇ। ਸੋ ਉਸ ਰੋਸ ਪ੍ਰਗਟਾਵੇ ਦੇ ਮੱਦੇਨਜ਼ਰ ਜਿਹੜਾ ਹੈਗਾ ਪੰਜਾਬ ਵੱਲੋਂ ਨੀਤੀ ਆਯੋਗ ਦਾ ਬਾਈਕਾਟ ਕੀਤਾ ਗਿਆ। ਬਿਲਕੁਲ ਪੰਜਾਬ ਨੇ ਸਹੀ ਗੱਲ ਕਹੀ ਹੈ ਕਿ ਅਸੀਂ ਚਾਹ ਪੀਣ ਨਹੀਂ ਜਾਣਾ ਜਾਂ ਬੇਇੱਜ਼ਤੀ ਕਰਾਉਣ ਨਹੀਂ ਜਾਣਾ, ਜੇ ਖਾਲੀ ਹੱਥ ਹੀ ਮੁੜਨਾ ਹੈ ਤਾਂ ਫਿਰ ਜਾਣ ਦੀ ਕੀ ਲੋੜ ਹੈ। ਜੀ ਨਵਦੀਪ।
ਜੇ ਅਸੀਂ ਅਗਲੀ ਖਬਰ ਦੀ ਗੱਲ ਕਰੀਏ ਤਾਂ Akalidal ਪ੍ਰਧਾਨ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਏ ਤੇ ਉੱਥੇ ਜਾ ਕੇ ਉਹਨਾਂ ਨੇ ਜਥੇਦਾਰ Gianiraghbirsingh ਨੂੰ ਬੰਦ ਲਿਫਾਫਾ ਜਿਹੜਾ ਸੌਂਪਿਆ। ਤਾਂ ਉਹਨਾਂ ਦੇ ਨਾਲ ਐਸਜੀਪੀਸੀ ਪ੍ਰਧਾਨ ਵੀ ਸਨ, ਉਹਨਾਂ ਵੱਲੋਂ ਵੀ ਬੰਦ ਲਿਫਾਫਾ ਜਿਹੜਾ ਹੈਗਾ ਸੌਂਪਿਆ ਗਿਆ। ਤਾਂ ਹੁਣ ਲੋਕਾਈ ਦੀਆਂ ਨਜ਼ਰਾਂ ਉਹਨਾਂ ਬੰਦ ਲਿਫਾਫਿਆਂ ਤੇ ਬਣੀਆਂ ਹੋਈਆਂ ਨੇ ਕਿ ਆਖਿਰਕਾਰ ਇਹਨਾਂ ਨੇ ਆਪਣੀਆਂ ਜਿਹੜੀਆਂ ਗਲਤੀਆਂ ਕਹੀਆਂ ਜਾ ਰਹੀਆਂ ਨੇ ਬਾਗੀ ਧੜੇ ਵੱਲੋਂ ਵੀ ਇਹਨਾਂ ਵੱਲੋਂ ਗਲਤੀਆਂ ਹੋਈਆਂ ਨੇ, ਤਾਂ ਉਹਨਾਂ ਬਾਰੇ ਸਪਸ਼ਟੀਕਰਨ ਕੀ ਦਿੱਤਾ ਹੈ? ਤਾਂ ਤੁਹਾਡੀ ਗੱਲਬਾਤ ਹੁੰਦੀ ਰਹੀ ਹੈ, ਕੱਲ ਤੁਸੀਂ ਸਾਰਾ ਦਿਨ ਉਹਨਾਂ ਦੇ ਨਾਲ ਰਾਬਤਾ ਵੀ ਕਾਇਮ ਕੀਤਾ ਹੈ। ਕੀ ਲੱਗਦਾ ਹੈ ਕਿ ਬੰਦ ਲਿਫਾਫਿਆਂ ਦੇ ਵਿੱਚੋਂ ਵਾਕਿਆ ਹੀ ਕੁਝ ਨਿਕਲ ਕੇ ਬਾਹਰ ਆਏਗਾ?
ਨਵਦੀਪ, ਦੇਖੋ, ਪਹਿਲਾਂ ਤਾਂ ਤੁਸੀਂ ਜਿਸ ਲਕਾਈ ਦੀ ਗੱਲ ਕੀਤੀ ਹੈ, ਮੈਂ ਕਹਿੰਦਾ ਲਕਾਈ ਵੀ ਉਹ ਸਮੁੰਦਰ ਦੀ ਤਰ੍ਹਾਂ ਹੁੰਦੀਆਂ, ਉਹਦੇ ਵਿੱਚ ਕਈ ਤਰ੍ਹਾਂ ਦੀਆਂ ਲਹਿਰਾਂ ਉੱਠਦੀਆਂ।
ਜੀ।
ਇੱਕ ਲਹਿਰ ਤਾਂ ਉਹ ਹੈ ਸੁਖਬੀਰ ਸਿੰਘ ਬਾਦਲ ਜਿਹੜੇ ਆਪਾਂ ਕਹਿੰਦੇ ਹਾਂ ਕਿ ਲਿਫਾਫਾ ਦੇ ਕੇ ਆਏ ਆ, ਜੋ ਕੁਝ ਉਹਨਾਂ ਨੇ ਸਪਸ਼ਟੀਕਰਨ ਦੇਣਾ ਸੀ ਉਹ ਲਿਫਾਫੇ 'ਚ ਬੰਦ, ਔਰ ਸਿੰਘ ਸਾਹਿਬਾਨ, ਪੰਜੇ ਸਿੰਘ ਸਾਹਿਬਾਨ ਇਕੱਠੇ ਹੋ ਕੇ ਇਸ ਮਾਮਲੇ ਤੇ ਮੀਟਿੰਗ ਕਰਨਗੇ ਤੇ ਫਿਰ ਮਾਮਲਾ ਸਪਸ਼ਟ ਹੋਏਗਾ ਕਿ ਕੀ ਹੋਣਾ ਤੇ ਕੀ ਨਹੀਂ ਹੋਣਾ।
ਹੂੰ
ਦੂਜੀ ਲਹਿਰ ਜਾਂ ਦੂਜੀ ਧਿਰ ਦੀ ਆਪਾਂ ਗੱਲ ਕਰ ਲਈਏ, ਉਹ ਹੈਗਾ ਪੰਥ।
ਹੂੰ
ਸਮੁੱਚੇ ਪੰਥ ਦੀ ਦੁਨੀਆ ਭਰ ਜਿਹੜਾ ਬੈਠਾ ਪੰਥ ਆ, ਉਹਦੀਆਂ ਨਜ਼ਰਾਂ ਲੱਗੀਆਂ ਹੋਈਆਂ ਇਸ ਗੱਲ ਤੇ ਕਿ ਸੁਖਬੀਰ ਸਿੰਘ ਬਾਦਲ ਨੇ ਪਿਛਲੇ ਸਮਿਆਂ ਦੇ ਅੰਦਰ ਜਿਹੜੀਆਂ ਕੋਈ ਕੁਤਾਹੀਆਂ ਹੋਈਆਂ, ਗਲਤੀਆਂ ਹੋਈਆਂ, ਜਾਣੇ ਚ ਹੋਈਆਂ, ਅਣਜਾਣੇ ਚ ਹੋਈਆਂ, ਉਹਦੇ ਲਈ ਸਪਸ਼ਟੀਕਰਨ ਦਿੱਤਾ ਹੈ। ਉਹ ਸਪਸ਼ਟੀਕਰਨ ਦੇ ਲਈ ਕੀ ਉਸ ਨੂੰ ਮਾਫੀਨਾਮਾ ਮਿਲੇਗਾ ਜਾਂ ਕੋਈ ਸਜ਼ਾ ਲੱਗੇਗੀ, ਕੀ ਹੋਏਗਾ?
ਜੀ
ਕਿਉਂਕਿ ਜਿਹੜਾ ਅਕਾਲ ਤਖਤ ਸਾਹਿਬ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ, ਦੇਖੋ ਦੁਨਿਆਵੀ ਤੌਰ ਤੇ ਅਦਾਲਤਾਂ ਵੱਖਰੀਆਂ, ਜੇ ਆਪਾਂ ਧਾਰਮਿਕ ਅਕੀਦੇ ਦੀ ਗੱਲ ਕਰ ਲਈਏ ਤਾਂ ਸਿੱਖਾਂ ਦੇ ਲਈ ਸਰਵਉੱਚ ਅਦਾਲਤ ਹੈ ਅਕਾਲ ਤਖਤ ਸਾਹਿਬ, ਸਰਵਉੱਚ ਸਥਾਨ ਹੈ ਜਿੱਥੇ ਸਾਰੇ ਜਾ ਕੇ ਨਤਮਸਤਕ ਹੁੰਦੇ। ਉੱਥੇ ਵੱਡੇ ਵੱਡੇ ਜਿਹੜੇ ਹੈਗੇ ਆਗੂ ਹੋਣ, ਕਦੇ ਰਾਜੇ ਮਹਾਰਾਜੇ ਰਹੇ ਹੋਣ, ਉਹ ਵੀ ਜਾ ਕੇ ਸਿਰ ਝੁਕਾਉਂਦੇ ਰਹੇ ਆ, ਨਤਮਸਤਕ ਹੁੰਦੇ ਰਹੇ ਆ।
ਜੀ।
ਸੋ ਉਸ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਹੇਠਾਂ ਫੈਸਲਾ ਹੋਣਾ, ਲਿਫਾਫਾ ਜ਼ਰੂਰ ਸੌਂਪ ਦਿੱਤਾ, ਪਰ ਲਿਫਾਫੇ 'ਚ ਕੀ ਇਸ਼ੂ ਹੈ, ਕਿਹੜੀਆਂ ਗੱਲਾਂ ਹੈਗੀਆਂ, ਉਹ ਤਾਂ ਸਿੰਘ ਸਾਹਿਬਾਨ ਹੀ ਸਪਸ਼ਟ ਕਰਨਗੇ।
ਹੂੰ
ਤੀਜੀ ਧਿਰ ਜਿਹੜੀ ਹੈਗੀ ਹੈ ਜਿਨ੍ਹਾਂ ਕਰਕੇ ਸਾਰਾ ਮਾਮਲਾ ਵਾਪਰਿਆ, ਉਹ ਹੈਗਾ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਇੱਦਾਂ ਹੀ ਜਿਹੜਾ ਹੈਗਾ ਸਿਕੰਦਰ ਸਿੰਘ ਮਲੂਕਾ, ਦੂਜੇ ਅਕਾਲੀ ਆਗੂ ਜਿਨ੍ਹਾਂ ਨੇ ਅਕਾਲ ਤਖਤ ਤੇ ਪੇਸ਼ ਹੋ ਕੇ ਗੱਲ ਕਹੀ ਸੀ ਕਿ ਜਿਸ ਕਦਰ ਜਿਹੜਾ ਹੈਗਾ ਪੰਥ ਨਿਘਾਰ ਵੱਲ ਗਿਆ, Akalidal ਹਾਸ਼ੀਏ ਤੇ ਚਲਿਆ ਗਿਆ, ਬੱਜਰ ਗਲਤੀਆਂ ਹੋਈਆਂ ਪਿਛਲੇ ਸਮੇਂ 'ਚ, ਗੁਰੂ ਗ੍ਰੰਥ ਦੀ ਬੇਅਦਬੀ ਦਾ ਮਾਮਲਾ ਹੈ, ਇੱਦਾਂ ਹੀ ਜਿਹੜਾ ਹੈਗਾ ਡੀਜੀਪੀ ਜਿਹੇ ਲਗਾਏ ਗਏ, ਜਿਹੜੇ ਡੀਜੀਪੀ ਝੂਠੇ ਪੁਲਿਸ ਮੁਕਾਬਲਿਆਂ ਲਈ ਜ਼ਿੰਮੇਵਾਰ ਹੈ, ਹੋਰ ਇਸ ਤਰ੍ਹਾਂ ਦੇ ਪੰਥਕ ਮਾਮਲੇ ਆ ਜਿਹੜੇ, ਉਹਨਾਂ ਸਾਰਿਆਂ ਮਾਮਲਿਆਂ ਦੇ ਲਈ ਕਿਹਾ ਗਿਆ ਕਿ ਸਿੱਧੇ ਤੌਰ ਤੇ ਜ਼ਿੰਮੇਵਾਰੀ ਕਿਉਂਕਿ Akalidal ਦੇ ਪ੍ਰਧਾਨ ਸੁਖਬੀਰ ਬਾਦਲ ਹੈ, ਉਹਨਾਂ ਦੀ ਬਣਦੀ ਹੈ।
ਹੂੰ ਜੀ।
ਤੇ ਜਦੋਂ ਸਰਕਾਰ ਸੀ, ਸਰਕਾਰ ਦੇ ਚੱਲਦਿਆਂ ਵੀ ਗ੍ਰਹਿ ਮੰਤਰੀ ਰਹੇ ਹੈ, ਜੋ ਕੁਝ ਵਾਪਰਿਆ ਗ੍ਰਹਿ ਮੰਤਰੀ ਦੀ ਵੀ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਇਸ ਕਰਕੇ ਸੁਖਬੀਰ ਬਾਦਲ ਕੋਲੋਂ ਇਹਨਾਂ ਗੱਲਾਂ ਦੇ ਉੱਤੇ ਸਪਸ਼ਟੀਕਰਨ ਲਿਆ ਜਾਵੇ। ਔਰ ਸਪਸ਼ਟੀਕਰਨ ਦੀ ਗੱਲ ਤਾਂ ਕਹਿ ਹੀ ਰਹੇ ਆ, ਪਰ ਨਾਲ ਇਹ ਵੀ ਕਹਿ ਰਹੇ ਕਿ ਜੋ ਕੁਝ ਵਾਪਰਿਆ ਘੱਟੋ ਘੱਟ ਉਹਨਾਂ ਦੀ ਆਪਣੀ ਇੱਛਾ ਚਾਹੁੰਦੇ ਆ ਕਿ ਸੁਖਬੀਰ ਸਿੰਘ ਬਾਦਲ Akalidal ਦੀ ਪ੍ਰਧਾਨਗੀ ਤੋਂ ਪਾਸੇ ਹੋਵੇ, ਨਵੀਂ ਲੀਡਰਸ਼ਿਪ ਆਵੇ ਕਹਿੰਦੇ, ਤਾਂ ਕਿ Akalidal ਅੱਗੇ ਵੱਧ ਸਕੇ, ਪੰਥ ਮਜ਼ਬੂਤ ਹੋ ਸਕੇ। ਉਹਨਾਂ ਦੀ ਸੋਚ ਹੈ ਕਿ ਸੁਖਬੀਰ ਬਾਦਲ ਦੇ ਚੱਲਦਿਆਂ Akalidal ਮਜ਼ਬੂਤ ਨਹੀਂ ਹੋ ਸਕਦਾ, ਨਾ ਹੀ ਪੰਥ ਦੀ ਹਮਾਇਤ ਮਿਲ ਸਕਦੀ ਹੈ।
ਹੂੰ
ਸੋ ਅਜਿਹੀ ਸਥਿਤੀ ਹੈ, ਅਜਿਹੀ ਸਥਿਤੀ ਦੇ ਚੱਲਦਿਆਂ ਅੱਜ ਵੀ ਆਪਾਂ ਦੇਖ ਰਹੇ ਸੀ ਕਿ ਬੀਬੀ ਜਗੀਰ ਕੌਰ ਸਾਬਕਾ ਐਸਜੀਪੀਸੀ ਪ੍ਰਧਾਨ ਹੈਗੇ ਆ, ਪ੍ਰੇਮ ਸਿੰਘ ਚੰਦੂਮਾਜਰਾ, ਹੋਰ ਜਿਹੜੇ ਅਕਾਲੀ ਕੱਦਾਵਰ ਆਗੂ ਹੈਗੇ ਆ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਸਿੰਘ ਸਾਹਿਬਾਨ ਤੋਂ ਅਸੀਂ ਤਵੱਕੋ ਕਰਦੇ ਹਾਂ, ਆਸ ਕਰਦੇ ਹਾਂ ਕਿ ਜੋ ਸੁਖਬੀਰ ਸਿੰਘ ਬਾਦਲ ਬਾਰੇ ਕਿਹਾ ਗਿਆ, ਜੋ ਉਹਦਾ ਸਪਸ਼ਟੀਕਰਨ ਹੈ, ਆਖਰ ਸੱਚ ਜਿਹੜਾ ਸਾਹਮਣੇ ਆਉਣਾ ਚਾਹੀਦਾ।
ਜੀ।
ਨਵਦੀਪ, ਇਸ ਮੁੱਦੇ ਤੇ ਮੈਂ ਇੱਕ ਗੱਲ ਜ਼ਰੂਰ ਕਮੈਂਟ ਕਰਨਾ ਚਾਹਾਂਗਾ।
ਹੂੰ
ਦੇਖੋ, ਇਹਨਾਂ ਮਾਮਲਿਆਂ ਨੂੰ ਲੈ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਹੋਵੇ, ਝੂਠੇ ਪੁਲਿਸ ਮੁਕਾਬਲਿਆਂ ਦੀ ਗੱਲ ਹੋਵੇ, ਇਸੇ ਤਰ੍ਹਾਂ ਜਿਹੜਾ ਪੁਰਅਮਨ ਸਤਸੰਗ ਕਰ ਰਹੇ ਜਿਹੜੇ ਸਿੱਖ ਸੰਗਤ ਸੀ, ਸਿੱਖ ਜਥੇਬੰਦੀਆਂ ਸੀ, ਉਹਨਾਂ ਤੇ ਗੋਲੀ ਚਲਾਈ ਗਈ, ਸ਼ਹਾਦਤ ਦਾ ਮਾਮਲਾ ਹੋਵੇ, ਕਈ ਮਾਮਲੇ ਜੁੜੇ ਆ ਜਿਹੜੇ ਅਦਾਲਤਾਂ 'ਚ ਲੜਾਈ ਲੜੀ ਜਾ ਰਹੀ ਹੈ, ਅਦਾਲਤਾਂ ਦੇ ਬਾਹਰ ਲੜਾਈ ਲੜੀ ਜਾ ਰਹੀ ਹੈ, Akalidal ਹਾਸ਼ੀਏ ਤੇ ਚਲਿਆ ਗਿਆ। ਇਹ ਸਾਰਾ ਕੁਝ ਹੈ, ਆਪਾਂ ਸਾਰੇ ਜਾਣਦੇ ਹਾਂ, ਜਿਹੜੇ ਦਰਸ਼ਕ ਹੈ ਦੇਖ ਰਹੇ ਆ ਉਹ ਵੀ ਸਾਰਾ ਜਾਣਦੇ ਆ। ਪਰ ਜਿਹੜੇ ਮੁੱਦੇ ਤੇ ਮੈਂ ਕੇਂਦਰਿਤ ਕਰਨਾ ਚਾਹੁੰਦਾ ਉਹ ਹੈ ਕਿ ਪਹਿਲਾ ਮੌਕਾ ਹੈ ਕਿ ਸਿੰਘ ਸਾਹਿਬਾਨ ਦੇ ਪਾਲੇ 'ਚ ਸਾਰਾ ਮਾਮਲਾ ਹਵਾਲੇ ਕੀਤਾ ਗਿਆ।
ਹੂੰ ਜੀ।
ਸਿੰਘ ਸਾਹਿਬਾਨ ਜਿਹੜਾ ਧਾਰਮਿਕ ਤੌਰ ਤੇ ਤਾਂ ਆਪਾਂ ਕਹਿ ਹੀ ਚੁੱਕੇ ਹਾਂ, ਪੰਥ ਦੇ ਲਈ ਸਭ ਤੋਂ ਉੱਚੀ ਹਸਤੀ ਹੈ, ਜਿਸ ਤਰੀਕੇ ਨਾਲ ਉਹਨਾਂ ਨੂੰ ਸੇਵਾ ਲਾਈ ਜਾਂਦੀ ਹੈ, ਸੇਵਾ ਸੰਭਾਲ ਰਹੇ ਹੈ, ਸੋ ਉਹਨਾਂ ਦੇ ਹਵਾਲੇ ਹੋ ਗਿਆ ਸਾਰਾ ਮਾਮਲਾ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਹੋਵੇ, ਚਾਹੇ ਜਿਹੜੇ ਗਲਤ ਡੀਜੀਪੀ ਲਾਏ ਉਹਨਾਂ ਦਾ ਮਾਮਲਾ ਹੋਵੇ, ਚਾਹੇ ਝੂਠੇ ਪੁਲਿਸ ਮੁਕਾਬਲਿਆਂ ਦਾ ਗੱਲ ਹੋਵੇ, ਚਾਹੇ ਜਿਹੜਾ ਡੇਰਾ ਮੁਖੀ ਨੂੰ ਮਾਫੀਨਾਮਾ ਦਿੱਤਾ ਗਿਆ, ਵੱਡਾ ਮਾਮਲਾ।
ਦੇਖੋ, ਜਿਹੜੀ ਦੁਨਿਆਵੀ ਅਦਾਲਤਾਂ ਉਹਨਾਂ 'ਚ ਤਾਂ ਅੱਜ ਤੱਕ ਨਿਆਂ ਤੇ ਇਨਸਾਫ ਨਹੀਂ ਮਿਲਿਆ। ਇਸ ਕਰਕੇ ਵੀ ਨਜ਼ਰਾਂ ਸਿੱਖ ਪੰਥ ਦੀਆਂ ਟਿਕੀਆਂ ਕਿ ਘੱਟੋ ਘੱਟ ਹੁਣ ਅਕਾਲ ਤਖਤ ਸਾਹਿਬ ਦੇ ਸਾਹਮਣੇ ਮਾਮਲਾ ਆ ਗਿਆ ਔਰ ਉਮੀਦ ਕਰਦੇ ਹੈ ਕਿ ਘੱਟੋ ਘੱਟ ਉੱਥੇ ਤਾਂ ਸਾਨੂੰ ਨਿਆਂ ਤੇ ਇਨਸਾਫ ਮਿਲੇਗਾ। ਸੋ ਇਸ ਕਰਕੇ ਦੁਨੀਆ ਭਰ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਉਹ ਨਿਆਂ ਤੇ ਇਨਸਾਫ ਲੈਣ ਦੇ ਲਈ, ਕਿਉਂਕਿ ਕੋਈ ਗੱਲ ਕਿਸੇ ਤੋਂ ਛੁਪੀ ਨਹੀਂ ਹੈ, ਜੋ ਕੁਝ ਆਏਗਾ ਸਾਰਿਆਂ ਦੇ ਸਾਹਮਣੇ ਆਏਗਾ।
ਹੂੰ
ਸੋ ਸਿੰਘ ਸਾਹਿਬਾਨ ਦੇ ਲਈ ਵੀ ਬੜੀ ਵੱਡੀ ਇਮਤਿਹਾਨ ਦੀ ਘੜੀ ਹੈ। ਜਿੱਦਾਂ ਕਈ ਅਕਾਲੀ ਆਗੂ ਕਹਿੰਦੇ ਆ ਕਿ ਅਸੀਂ ਉਮੀਦ ਕਰਦੇ ਹਾਂ ਕਿ ਸਹੀ ਫੈਸਲਾ ਆਏਗਾ। ਫੈਸਲਾ ਆਉਣਾ ਸਿੰਘ ਸਾਹਿਬਾਨ ਦੇ ਹੱਥੋਂ, ਫੈਸਲਾ ਜ਼ਰੂਰ ਉਹਨਾਂ ਦੇ ਹੱਥੋਂ ਆਉਣਾ, ਪਰ ਮੈਂ ਕਹਾਂਗਾ ਕਿ ਪੂਰਾ ਸਿੱਖ ਪੰਥ, ਸਿੱਖ ਭਾਈਚਾਰਾ ਇਸ ਮਾਮਲੇ ਦੇ ਉੱਤੇ ਆ ਕੇ ਜੁੜਿਆ ਹੋਇਆ ਕਿ ਆਖਰ ਕੀ ਫੈਸਲਾ ਆਏਗਾ।
ਜੀ ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਜੇ ਅਸੀਂ ਅਗਲੀ ਖਬਰ ਵੱਲ ਵਧੀਏ ਤਾਂ ਗੱਲ ਕਿਸਾਨਾਂ ਦੀ ਆਉਂਦੀ ਹੈ। ਕਿਸਾਨ ਜੋ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਹੋਏ ਨੇ, ਸੰਘਰਸ਼ ਕਰ ਰਹੇ ਨੇ, ਉਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਨਾ ਪੰਜਾਬ ਸਰਕਾਰ ਉਹਨਾਂ ਬਾਰੇ ਕੁਝ ਕਹਿੰਦੀ ਹੈ, ਨਾ ਹੀ ਕੇਂਦਰ ਸਰਕਾਰ ਉਹਨਾਂ ਬਾਰੇ ਕੁਝ ਕਹਿੰਦੀ ਹੈ। ਪਰ ਪਿਛਲੇ ਦੋ ਤਿੰਨ ਹਫ਼ਤਿਆਂ ਤੋਂ ਹਾਈ ਕੋਰਟ ਤੇ ਸੁਪਰੀਮ ਕੋਰਟ ਵੱਲੋਂ ਬੜੇ ਬਿਆਨ ਆ ਰਹੇ ਨੇ। ਤੇ ਹੁਣ ਜੇ ਗੱਲ ਕੀਤੀ ਜਾਵੇ ਸੁਪਰੀਮ ਕੋਰਟ ਦੀ, ਤਾਂ ਸੁਪਰੀਮ ਕੋਰਟ ਨੇ ਕਿਹਾ ਕਿ ਸ਼ੰਭੂ ਬਾਰਡਰ ਤੇ ਲੱਗਿਆ ਹੋਇਆ ਧਰਨਾ ਜਿਉਂ ਦੀ ਤਿਉਂ ਰਹੇਗਾ। ਉੱਥੋਂ ਤੋਂ ਨਾਲ ਹੀ ਉਹਨਾਂ ਨੇ ਇੱਕ ਗੱਲ ਕੀਤੀ ਹੈ, ਉਹ ਕਹਿੰਦੇ ਵੀ ਜਿਹੜੇ ਕਿਸਾਨ ਨੇ ਤੇ ਜਿਹੜੀ ਕੇਂਦਰ ਸਰਕਾਰ ਹੈ ਉਹਨਾਂ ਦੇ ਵਿਚਕਾਰ ਵਿਸ਼ਵਾਸ ਦੀ ਬੜੀ ਘਾਟ ਹੈ ਕਿ ਇੱਕ ਦੂਜੇ ਤੇ ਉਹ ਭਰੋਸਾ ਨਹੀਂ ਕਰ ਪਾ ਰਹੇ। ਤੇ ਨਾਲ ਉਹਨਾਂ ਨੇ ਕਿਹਾ ਕਿ ਇੱਕ ਅੰਪਾਇਰ ਦੀ ਵੀ ਜ਼ਰੂਰਤ ਹੈ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਦੀਪ, ਬਹੁਤ ਅਹਿਮ ਟਿੱਪਣੀਆਂ ਜੋ ਸੁਪਰੀਮ ਕੋਰਟ ਵੱਲੋਂ ਕੀਤੀ ਗਈ ਹੈ। ਇਹ ਪਹਿਲਾ ਮੌਕਾ ਹੈ ਜਦੋਂ ਸੁਪਰੀਮ ਕੋਰਟ ਨੇ ਗੱਲ ਕਹੀ ਹੈ ਕਿ ਕਿਸਾਨਾਂ ਤੇ ਕੇਂਦਰ ਦੇ ਵਿਚਕਾਰ ਗੱਲਬਾਤ ਨਿਬੇੜਨ ਦੇ ਲਈ ਕੋਈ ਨਿਰਪੱਖ ਕਮੇਟੀ ਹੋਣੀ ਚਾਹੀਦੀ ਹੈ ਜਿਸ ਦੇ ਉੱਪਰ ਦੋਨਾਂ ਤਰ੍ਹਾਂ ਦਾ ਭਰੋਸਾ ਹੋਵੇ।
ਹੂੰ
ਕੇਂਦਰ ਸਰਕਾਰ ਨੇ ਤਾਂ ਕਮੇਟੀ ਕਾਇਮ ਕਰਨੀ ਹੈ, ਇਸ ਕਰਕੇ ਭਰੋਸਾ ਹੋਏਗਾ ਤਾਂ ਕਮੇਟੀ ਕਾਇਮ ਕਰਨਗੇ, ਪਰ ਕਿਸਾਨਾਂ ਦਾ ਭਰੋਸਾ ਤਾਂ ਕਾਇਮ ਹੋਏਗਾ ਜੇ ਕਮੇਟੀ ਨਿਰਪੱਖ ਹੋਏਗੀ।
ਜੀ
ਹੁਣ ਬੜਾ ਇੱਕ ਅਹਿਮ ਮਾਮਲਾ, ਇਸ ਮਾਮਲੇ ਤੇ ਜੇ ਆਪਾਂ ਗੱਲ ਕਰੀਏ ਤਾਂ ਚਾਹੀਦੀ ਆਪਾਂ ਲੰਬੀ ਚੌੜੀ ਗੱਲ ਵੀ ਹੋ ਸਕਦੀ, ਪਰ ਮੈਂ ਸਮੇਂ ਦੇ ਲਿਹਾਜ਼ ਨਾਲ ਜ਼ਰੂਰ ਇਹ ਗੱਲ ਕਹਿਣੀ ਚਾਹਾਂਗਾ ਕਿ ਕੇਂਦਰ ਨੇ ਫੈਸਲਾ ਕਰਨਾ ਹੈ, ਕਿਸਾਨਾਂ ਨੇ ਉਸ ਕਮੇਟੀ ਦੇ ਉੱਤੇ ਸਹਿਮਤੀ ਦੇਣੀ ਹੈ, ਪਰ ਸਹਿਮਤੀ ਤਾਂ ਹੀ ਹੋਏਗੀ ਜੇ ਨਿਰਪੱਖ ਕਮੇਟੀ ਹੋਏਗੀ।
ਹੂੰ ਜੀ ਹੂੰ
ਸੋ ਸੁਪਰੀਮ ਕੋਰਟ ਸਾਰੇ ਮਾਮਲੇ ਤੇ ਨਜ਼ਰ ਨਾਲ ਰੱਖ ਰਿਹਾ, ਦੇਖ ਰਿਹਾ। ਸੁਪਰੀਮ ਕੋਰਟ ਇਹ ਜ਼ਿੰਮੇਵਾਰੀ ਨਿਭਾਉਣਗੇ ਜ਼ਰੂਰ ਕਿ ਨਿਰਪੱਖ ਕਮੇਟੀ ਦੇ ਮਾਇਨੇ ਕੀ ਹੈ।
ਜੀ
ਦੇਖੋ, ਨਿਰਪੱਖ ਕਮੇਟੀ ਦੇ ਮਾਇਨੇ ਇਹ ਤਾਂ ਹੋ ਨਹੀਂ ਸਕਦੇ ਕੋਈ BJP ਦਾ ਆਗੂ ਜਿਹੜਾ ਉਹਦਾ ਹਮਾਇਤੀ ਕਮੇਟੀ 'ਚ ਪੈ ਜਾਏ, ਕੋਈ ਮੰਤਰੀ ਕਮੇਟੀ 'ਚ ਪੈ ਜਾਏ, ਉਹ ਤਾਂ ਸਾਰਾ ਕੁਝ ਪਹਿਲਾਂ ਹੀ ਹੈ।
ਹੂੰ ਜੀ
ਮੰਤਰੀ ਤਾਂ ਇਹੀ ਤਾਂ ਸੁਪਰੀਮ ਕੋਰਟ ਨੇ ਕਿਹਾ, ਭਰੋਸੇਯੋਗਤਾ ਦੀ ਘਾਟ ਕਿਉਂ ਹੈ? ਸੁਪਰੀਮ ਕੋਰਟ ਕਹਿੰਦਾ ਕਿ ਦੇਖੋ, ਤੁਹਾਡੇ ਮੰਤਰੀ ਵੀ ਗੱਲਬਾਤ ਕਰਨ ਲਈ ਜਾ ਰਹੇ ਹੈ, ਫਿਰ ਵੀ ਕਿਸਾਨਾਂ ਦੀ ਜਿਹੜੀ ਹੈਗੀ ਹੈ ਸਹਿਮਤੀ ਨਹੀਂ ਹੋ ਰਹੀ, ਕੋਈ ਗੱਲ ਦੇ ਉੱਤੇ ਮੰਨ ਨਹੀਂ ਰਹੇ। ਕਿਉਂ ਨਹੀਂ ਮੰਨ ਰਹੇ? ਇੱਥੋਂ ਹੀ ਇਹ ਸਵਾਲ ਨਿਕਲਦਾ ਕਿ ਭਰੋਸੇਯੋਗਤਾ ਦੀ ਘਾਟ ਹੈ। ਭਰੋਸੇਯੋਗਤਾ ਦੀ ਘਾਟ ਇਸੇ ਕਰਕੇ ਹੁੰਦੀ ਹੈ ਕਿਉਂਕਿ ਜੋ ਕੁਝ ਇੱਕ ਪੀੜਤ ਧਿਰ ਵੱਲੋਂ ਕਿਹਾ ਜਾਂਦਾ ਹੈ, ਜਿਹਨੂੰ ਨਿਆਂ ਤੇ ਇਨਸਾਫ ਮਿਲਣ ਦੀ ਆਸ ਹੋਏਗੀ ਤਾਂ ਉਹ ਭਰੋਸੇਯੋਗਤਾ ਬਣਦੀ ਹੈ।
ਹੂੰ
ਦੇਖੋ, ਨਿਆਂ ਕਿੱਦਾਂ ਹੋਣਾ, ਕਿੱਦਾਂ ਫੈਸਲਾ ਹੋਣਾ, ਬਾਅਦ ਦੀਆਂ ਗੱਲਾਂ ਹੈ, ਪਰ ਪਹਿਲੀ ਗੱਲ ਆਪਾਂ ਜਦੋਂ ਸੁਪਰੀਮ ਕੋਰਟ ਦੀ ਗੱਲ ਕਰਦੇ ਹਾਂ, ਦੇਖੋ ਸੁਪਰੀਮ ਕੋਰਟ ਨੇ ਇੱਕ ਟਿੱਪਣੀ ਕੀਤੀ ਹੈ।
ਜੀ
ਆਪਾਂ ਸਾਰੇ ਸੁਪਰੀਮ ਕੋਰਟ ਦੀ ਟਿੱਪਣੀ ਤੇ ਪੋਜ਼ਿਟਿਵ ਤਰੀਕੇ ਨਾਲ ਗੱਲ ਕरें, ਸਹਿਮਤ ਹਾਂ। ਇਸੇ ਕਰਕੇ ਸਹਿਮਤ ਹਾਂ ਕਿ ਸੁਪਰੀਮ ਕੋਰਟ ਤੇ ਭਰੋਸੇਯੋਗਤਾ, ਅਦਾਲਤਾਂ ਤੇ ਇੱਕ ਭਰੋਸਾ ਹੈ।
ਹੂੰ
ਇਹੀ ਗੱਲ ਸੁਪਰੀਮ ਕੋਰਟ ਨੇ ਕਹੀ ਹੈ ਕਿ ਭਰੋਸੇਯੋਗਤਾ ਦੀ ਘਾਟ ਹੈ ਕੇਂਦਰ ਤੇ ਕਿਸਾਨਾਂ ਦੇ ਵਿਚਕਾਰ। ਹੁਣ ਕਿਸਾਨ ਤਾਂ ਪੀੜਤ ਹੈ, ਉਹਨਾਂ ਦੀ ਗੈਰ ਭਰੋਸੇਯੋਗਤਾ ਕੀ ਕਰੇਗੀ? ਅਹਿਮ ਭੂਮਿਕਾ ਨਿਭਾਈ ਜਾਣੀ ਹੈ ਕੇਂਦਰ ਸਰਕਾਰ ਵੱਲੋਂ। ਸੋ ਸੁਪਰੀਮ ਕੋਰਟ ਦਾ ਜਿਹੜਾ ਇਸ ਵੇਲੇ ਮਾਮਲਾ ਸਾਡੇ ਸਾਹਮਣੇ ਆਇਆ, ਟਿੱਪਣੀ ਆਈ ਹੈ, ਕੇਂਦਰ ਸਰਕਾਰ ਦੀ ਇੱਕ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਕੀ ਜੋ ਸੁਪਰੀਮ ਕੋਰਟ ਨੇ ਆਦੇਸ਼ ਦਿੱਤਾ ਹੈ, ਟਿੱਪਣੀ ਕੀਤੀ ਹੈ, ਉਹਦੇ ਮੁਤਾਬਕ ਨਿਰਪੱਖ ਕਮੇਟੀ ਕਾਇਮ ਹੋਏਗੀ।
ਹੂੰ ਜੀ
ਕਿਸਾਨ ਤਾਂ ਪਹਿਲਾਂ ਵੀ ਲੰਬੇ ਸਮੇਂ ਤੋਂ ਕਹਿੰਦੇ ਰਹੇ ਹੈ, ਐਮਐਸਪੀ ਦੇ ਉੱਤੇ ਦੇਖੋ ਇੱਕ ਕਮੇਟੀ ਬਣਾਈ, ਕਿਸਾਨਾਂ ਨੇ ਰੌਲਾ ਪਾ ਪਾ ਕੇ ਥੱਕ ਗਏ ਇਸ ਗੱਲ ਦੇ ਉੱਤੇ ਕਿ ਉਸ ਕਮੇਟੀ ਸਾਡੇ ਨੁਮਾਇੰਦੇ ਲਓ, ਸਾਡੇ ਨੁਮਾਇੰਦੇ ਲਓ। ਜੇਕਰ ਤੁਸੀਂ ਸਰਕਾਰ ਦੇ ਨੁਮਾਇੰਦੇ ਪਾਉਣੇ ਹੈ, ਆਪਣੇ ਹਮਾਇਤੀ ਪਾਉਣੇ ਹੈ, ਫਿਰ ਤਾਂ ਸਰਕਾਰ ਬੈਠੀ ਹੈ, ਫਿਰ ਕਮੇਟੀ ਦੀ ਲੋੜ ਕੀ ਹੈ?
ਬਿਲਕੁਲ।
ਸਰਕਾਰ ਨੇ ਨਹੀਂ ਮੰਨੀ, ਉਹ ਕਹਿੰਦੇ ਇੱਕ ਜਾਂ ਦੋ ਨੁਮਾਇੰਦੇ ਤੁਸੀਂ ਆਪਣੇ ਪਾ ਲਓ ਕਿਸਾਨਾਂ ਦੇ, ਬਾਕੀ ਜੋ ਹੋਏਗਾ ਸਾਰੀ ਕਮੇਟੀ ਕਰੇਗੀ।
ਹੂੰ
ਜੇ ਕਮੇਟੀ ਅਠਾਰਾਂ ਜਾਂ ਵੀਹ ਲੋਕ ਉਹ ਹੈ ਜਿਨ੍ਹਾਂ ਚੋਂ ਦੋ ਚਾਰ ਆਣਾ ਛੱਡ ਕੇ ਬਾਕੀ ਸਾਰੇ ਸਰਕਾਰ ਦੀ ਬੋਲੀ ਬੋਲਣ ਵਾਲੇ ਆ, ਫਿਰ ਤਾਂ ਸਾਨੂੰ ਪਤਾ ਹੀ ਹੈ ਨਾ ਕਿ ਕਮੇਟੀ ਕੀ ਕਰੇਗੀ।
ਜੀ
ਸੋ ਇਹੋ ਸਵਾਲ ਹੈ ਭਰੋਸੇਯੋਗਤਾ ਦਾ। ਕਿਉਂ ਨਹੀਂ ਭਰੋਸੇਯੋਗਤਾ? ਕਿਉਂਕਿ ਪਤਾ ਹੀ ਹੈ ਜੇ ਸਰਕਾਰ ਦੀ ਕਮੇਟੀ ਹੈ ਤਾਂ ਸਰਕਾਰ ਨੇ ਆਪਣੇ ਢੰਗ ਨਾਲ ਫੈਸਲਾ ਕਰਨਾ ਹੈ। ਸੋ ਸੁਪਰੀਮ ਕੋਰਟ ਦਾ ਦਖਲ ਬੜਾ ਅਹਿਮ ਹੈ।
ਹੂੰ
ਸੁਪਰੀਮ ਕੋਰਟ ਨੇ ਸੰਬੰਧਿਤ ਸਰਕਾਰਾਂ ਨੂੰ, ਧਿਰਾਂ ਨੂੰ ਇਸ ਗੱਲ ਤੇ ਨੋਟਿਸ ਵੀ ਦਿੱਤਾ ਹੈ ਕਿ ਅਗਲੀ ਤਰੀਕ ਦੇ ਉੱਤੇ ਇਹ ਜਵਾਬ ਲੈ ਕੇ ਆਓ, ਕੀ ਜਿਹੜੀ ਹੈਗੀ ਹੈ ਕੋਈ ਨਿਰਪੱਖ ਕਮੇਟੀ ਕਾਇਮ ਹੋ ਸਕਦੀ ਹੈ। ਨਾਲ ਇਹ ਵੀ ਕਿਹਾ ਉਹਨਾਂ ਕਿ ਜਦ ਤੱਕ ਮਾਮਲਾ ਨਹੀਂ ਨਿਬੜਦਾ, ਚਾਹੇ ਸ਼ੰਭੂ ਬਾਰਡਰ ਹੋਵੇ ਚਾਹੇ ਖਨੌਰੀ ਬਾਰਡਰ ਹੋਵੇ, ਜਿਹੜੇ ਕਿਸਾਨ ਹੈਗੇ ਆ ਉਸੇ ਤਰੀਕੇ ਨਾਲ ਉੱਥੇ ਬਾਰਡਰ ਦੇ ਉੱਤੇ ਬੈਠੇ ਰਹਿਣਗੇ, ਕਿਉਂਕਿ ਜਦ ਤੱਕ ਨਿਬੇੜਾ ਨਹੀਂ ਹੁੰਦਾ ਤਦ ਤੱਕ ਜਿਹੜਾ ਹੈਗਾ ਅੱਗੇ ਵਧਿਆ ਨਹੀਂ ਜਾ ਸਕਦਾ। ਸੋ ਸੁਪਰੀਮ ਕੋਰਟ ਨੇ ਇੱਕ ਬਹੁਤ ਵਧੀਆ, ਮੈਂ ਕਹਿੰਦਾ ਕਿ ਮੌਕਾ ਦਿੱਤਾ। ਨਿਰਭਰ ਕਰਦਾ ਹੈ ਕਿ ਕੇਂਦਰ ਇਸ ਮੌਕੇ ਨੂੰ ਕਿਵੇਂ ਇਸਤੇਮਾਲ ਕਰਦਾ ਹੈ। ਕੇਂਦਰ ਨੇ ਬੜੇ ਮੌਕੇ ਆਪਣੇ ਹੱਥੋਂ ਗਵਾਏ। ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਬੈਠੇ, ਉਹਨਾਂ ਨੇ ਕਿਹਾ ਕਿ ਸਾਡੀ ਗੱਲ ਸੁਣੋ।
ਹੂੰ
ਤਿੰਨੇ ਖੇਤੀ ਕਾਨੂੰਨ ਜਿਹੜੇ ਕੇਂਦਰ ਨੇ ਆਪਣੇ ਹੱਥੀਂ ਬਣਾਏ, ਆਪਣੇ ਹੱਥੀਂ ਰੱਦ ਕਰ ਦਿੱਤੇ। ਫਿਰ ਕਹਿੰਦੇ ਦੇਖੋ ਜੀ ਬੜਾ ਵੱਡਾ ਫੈਸਲਾ ਕਰਤਾ, ਤਿੰਨੇ ਖੇਤੀ ਕਾਨੂੰਨ ਰੱਦ ਕਰਤੇ।
ਹੂੰ
ਮਿਲਿਆ ਕੀ? ਆਪੇ ਖੇਤੀ ਕਾਨੂੰਨ ਬਣਾਏ, ਆਪੇ ਰੱਦ ਕਰਤੇ। ਫਿਰ ਕਹਿੰਦੇ ਬੱਲੇ ਬੱਲੇ ਦੇਖੋ ਅਸੀਂ ਕਿਸਾਨਾਂ ਦੀ ਗੱਲ ਮੰਨ ਲਈ।
ਹੂੰ ਹੂੰ
ਕਿਸਾਨਾਂ ਦੇ ਪੱਲੇ ਕੀ ਪਿਆ? ਕਿਸਾਨ ਤਾਂ ਕਹਿੰਦੇ ਕਿ ਸਾਡੇ ਗਲ 'ਚ ਫਾਹਾ ਕਿਉਂ ਪਾਉਣ ਲੱਗੇ ਹੋ?
ਜੀ
ਕਿਸੇ ਦੇ ਗਲ 'ਚ ਕੋਈ ਫਾਹਾ ਕੱਢਿਆ ਜਾਵੇ ਤਾਂ ਉਹਦੀ ਬੱਲੇ ਬੱਲੇ ਕਰੋ ਕਿ ਦੇਖੋ ਤੁਹਾਨੂੰ ਮਰਨ ਤੋਂ ਬਚਾ ਲਿਆ। ਜੇ ਫਾਹਾ ਪਾਉਣ ਵਾਲਾ ਹੀ ਫਾਹਾ ਗਲ 'ਚੋਂ ਕੱਢ ਕੇ ਕਹੇ ਕਿ ਮੈਂ ਤਾਂ ਬਹੁਤ ਵੱਡਾ ਕੰਮ ਕਰਤਾ, ਕਿਸਾਨ ਕਿੰਨਾ ਸਮਾਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ, ਹੁਣ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਤੇ ਬੈਠੇ ਆ, ਕਿਤੇ ਵੱਖ-ਵੱਖ ਥਾਵਾਂ ਤੇ ਵੱਡੀਆਂ ਰੈਲੀਆਂ, ਮਹਾਂ ਪੰਚਾਇਤਾਂ ਕਰ ਰਹੇ ਆ।
ਹੂੰ
ਉਹਨਾਂ ਦੀ ਸੁਣਵਾਈ ਕਿਉਂ ਨਾ ਹੋਵੇ? ਸੁਣਵਾਈ ਕਿਸ ਨੇ ਕਰਨੀ ਹੈ? ਕੇਂਦਰ ਨੇ ਕਰਨੀ ਹੈ।
ਜੀ।
ਇਹ ਵੀ ਹੈ, ਪਿਛਲੇ ਸਮੇਂ 'ਚ ਆਪਾਂ ਸਾਰੇ ਜਾਣਦੇ ਹਾਂ ਪਾਰਲੀਮੈਂਟ ਦੀਆਂ ਚੋਣਾਂ ਨਿਕਲ ਕੇ ਗਈਆਂ, ਹੋਰ ਵੀ ਬਹੁਤ ਸਾਰੇ ਕਾਰਨ ਹੋਣਗੇ, ਪਰ ਕਿਸਾਨਾਂ ਦਾ ਦਾਅਵਾ ਹੈ ਕਿ ਜਿਹੜਾ ਭਾਜਪਾ ਨੂੰ ਝਟਕਾ ਲੱਗਿਆ, ਜਿਹੜਾ ਚਾਰ ਸੌ ਦਾ ਅੰਕੜਾ ਕਹਿੰਦੇ ਸੀ ਇਸ ਕਿ ਚਾਰ ਸੌ ਤੋਂ ਪਾਰ, ਚਾਰ ਸੌ ਤੋਂ ਪਾਰ ਨਹੀਂ ਕਰ ਸਕੀ ਭਾਜਪਾ। ਕਹਿੰਦੇ ਅਸੀਂ ਵੀ ਬ੍ਰੇਕਾਂ ਲਾਈਆਂ, ਕਿਸਾਨ ਆਖਦੇ ਆ, ਕਿਉਂਕਿ ਕਿਸਾਨ ਜਿਹੜੇ ਇਸ ਮੁੱਦੇ ਤੇ ਲੜਾਈ ਲੜ ਰਹੇ ਸੀ ਉਹ ਕਹੇ ਸੀ ਕਿ ਜਿਹੜੀ ਵੋਟ ਦੀ ਚੋਟ ਅਸੀਂ ਕਰਾਂਗੇ।
ਹੂੰ
ਸੋ ਭਾਜਪਾ ਨੂੰ ਵੀ ਕਿਤੇ ਸਬਕ ਤਾਂ ਮਿਲਿਆ ਹੀ ਹੈ। ਪਿਛਲੇ ਸਮੇਂ ਜਿਵੇਂ ਸੀਟਾਂ ਘਟੀਆਂ, ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਉਹਨਾਂ 'ਚ ਵੀ ਮਾਰ ਪਈ ਹੈ। ਜਿੱਦਾਂ ਆਪਾਂ ਅਕਸਰ ਜ਼ਿਕਰ ਕਰਦੇ ਹੀ ਰਹਿੰਦੇ ਹਾਂ, ਗੁਆਂਢੀਆਂ ਦਾ ਜ਼ਿਕਰ ਕਰਨਾ ਵੀ ਚਾਹੀਦਾ। ਹਰਿਆਣਾ ਦੀ ਆਪਾਂ ਗੱਲ ਕਰਦੇ ਹਾਂ, ਹਰਿਆਣਾ 'ਚ ਆਉਣ ਵਾਲੇ ਦਿਨਾਂ ਚੋਣਾਂ ਆਉਣ ਵਾਲੀਆਂ, ਸਭ ਨੂੰ ਪਤਾ ਹੈ ਜੇ ਕਿਸਾਨਾਂ ਨਾਲ ਸਹਿਮਤੀ ਨਹੀਂ ਹੋਏਗੀ ਤਾਂ ਛੇਤੀ ਕਿਤੇ ਭਾਜਪਾ ਦੇ ਹੱਥ ਪੱਲੇ ਕੁਝ ਪੈਣ ਵਾਲਾ ਨਹੀਂ ਹੈ।
ਹੂੰ
ਸੋ ਇਸ ਵੇਲੇ ਕੇਂਦਰ ਦੇ ਕੋਲ ਇੱਕ ਵੱਡਾ ਮੌਕਾ ਹੈ, ਜੋ ਸੁਪਰੀਮ ਕੋਰਟ ਨੇ ਦਖਲ ਦਿੱਤਾ ਹੈ, ਉਸ ਨੂੰ ਦਖਲ ਦੇ ਕੇ ਕੋਈ ਨਿਰਪੱਖ ਕਮੇਟੀ ਬਣਾਈ ਜਾਵੇ ਜਿਹੜੀ ਕਿਸਾਨਾਂ ਦੀ ਗੱਲ ਸੁਣੇ, ਸਰਕਾਰ ਦੀ ਗੱਲ ਵੀ ਸੁਣੇ ਤੇ ਮਾਮਲਾ ਕਿਸੇ ਸਿੱਟੇ ਤੇ ਪਹੁੰਚੇ। ਦੇਸ਼ ਦੇ ਹਿੱਤ ਵਿੱਚ ਵੀ ਹੈ, ਕੇਂਦਰ ਦੇ ਹਿੱਤ ਵਿੱਚ ਵੀ ਹੈ।
ਹੂੰ
ਕਿਸਾਨ ਵੀ ਆਪਣੇ ਘਰਾਂ ਨੂੰ ਜਾਣ। ਕਿਸਾਨ ਕਿਉਂ ਖਨੌਰੀ ਤੇ ਸ਼ੰਭੂ ਦੇ ਬਾਰਡਰਾਂ ਤੇ ਰੇਲਵੇ ਟਰੈਕਾਂ ਤੇ ਬੈਠਣ? ਉਹਨਾਂ ਦੇ ਆਪਣੇ ਬੱਚੇ ਆ, ਉਹਨਾਂ ਦੇ ਆਪਣੇ ਪਰਿਵਾਰ ਆ, ਇਸ ਕੰਮ ਲਈ ਨਹੀਂ ਬਣੇ ਕਿ ਹਰ ਰੋਜ਼ ਜਿੰਦਾਬਾਦ ਮੁਰਦਾਬਾਦ ਵੀ ਕਰਦੇ ਆ, ਗੋਲੀਆਂ ਵੀ ਖਾਂਦੇ ਆ, ਠੰਡ ਤੇ ਗਰਮੀਆਂ 'ਚ ਮਰਦੇ ਵੀ ਆ।
ਹੂੰ
ਕਾਹਦੇ ਲਈ? ਕਿ ਸਿਰਫ ਇੱਕ ਗੱਲ ਦੀ ਮੰਗ ਕਰਦੇ ਕਿ ਜੋ ਅਸੀਂ ਫਸਲ ਬੀਜਦੇ ਹਾਂ ਸਾਨੂੰ ਨਿਆਂ ਮਿਲਣਾ ਚਾਹੀਦਾ। ਐਮ ਐਸ ਪੀ ਵਾਜਬ ਕੀਮਤ, ਕਹਿੰਦੇ ਜਿਹੜੀ ਵੀ ਕੋਈ ਪੈਦਾਵਾਰ ਕਰਦਾ, ਕੋਈ ਕਾਰਖਾਨੇਦਾਰ ਹੈ, ਵਪਾਰੀ ਹੈ, ਜੋ ਬਣਾਉਂਦਾ ਆਪਣੀ ਕੀਮਤ ਆਪ ਨਿਰਧਾਰਤ ਕਰਦੇ ਆ।
ਜੀ। ਹੂੰ
ਕਿਸਾਨ ਦੀ ਫਸਲ ਦੀ ਕੀਮਤ ਸਰਕਾਰ ਨਿਰਧਾਰਤ ਕਰਦੀ ਹੈ, ਕਹਿੰਦੇ ਘੱਟੋ ਘੱਟ ਵਾਜਬ ਤਾਂ ਤੈਅ ਕੀਤੀ ਜਾਏ ਨਾ, ਇੰਨੀ ਮੰਗ ਹੈ।
ਹੂੰ
ਸੁਪਰੀਮ ਕੋਰਟ ਨੇ ਪਹਿਲੀ ਵਾਰੀ ਸਿੱਧਾ ਦਖਲ ਦਿੱਤਾ।
ਹੂੰ
ਉਮੀਦ ਕਰਦੇ ਹਾਂ ਕਿ ਕੋਈ ਨਾ ਕੋਈ ਇਹਦਾ ਫਾਇਦਾ ਉਠਾਇਆ ਜਾਣਾ ਚਾਹੀਦਾ। ਕਿਸਾਨਾਂ ਨੂੰ ਵੀ ਇਸ ਮੁੱਦੇ ਤੇ ਸਮਝਣ ਦੀ ਲੋੜ ਹੈ ਔਰ ਖਾਸ ਤੌਰ ਤੇ ਕੇਂਦਰ ਨੂੰ ਪਹਿਲ ਕਦਮੀ ਕਰਨੀ ਹੋਏਗੀ।
ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਜੇ ਅਸੀਂ ਅਗਲੀ ਖਬਰ ਵੱਲ ਵਧੀਏ ਤਾਂ ਸ਼੍ਰੋਮਣੀ Akalidal ਦੇ ਬਾਗੀ ਧੜੇ ਦੇ ਵਿੱਚ ਸ਼ਾਮਿਲ ਕੱਦਾਵਰ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਸੁਰਜੀਤ ਸਿੰਘ ਰਖੜਾ, ਜੋ ਅਕਸਰ ਕਹਿੰਦੇ ਨੇ ਕਿ ਯੂਥ ਨੂੰ ਮੌਕਾ ਦੇਣਾ ਚਾਹੀਦਾ ਹੈ, ਯੂਥ ਨੂੰ ਅੱਗੇ ਆਉਣਾ ਚਾਹੀਦਾ, ਯੂਥ ਹੀ ਹੈ ਜੋ ਅੱਗੇ ਆ ਕੇ Akalidal ਦੀ ਕਮਾਨ ਸੰਭਾਲ ਸਕਦਾ ਹੈ ਤੇ ਜੇ ਯੂਥ Akalidal ਦੇ ਵਿੱਚ ਸ਼ਾਮਿਲ ਹੋਵੇਗਾ ਤਾਂ Akalidal ਫੇਰ ਤੋਂ ਤਰੱਕੀਆਂ ਦੇ ਰਾਹ ਪਏਗਾ। ਸ਼ਾਇਦ ਇਸੇ ਗੱਲ ਦੇ ਚਲਦਿਆਂ ਹੀ ਉਹਨਾਂ ਦੋਵੇਂ ਕੱਦਾਵਰ ਆਗੂਆਂ ਵੱਲੋਂ ਇਸ ਗੱਲ ਦਾ ਐਲਾਨ ਕੀਤਾ ਗਿਆ ਕਿ ਹੁਣ ਉਹ ਅੱਗੇ ਤੋਂ ਕੋਈ ਵੀ ਚੋਣ ਨਹੀਂ ਲੜਨਗੇ ਤੇ ਉਹਨਾਂ ਨੇ ਸਿਆਸਤ ਤੋਂ ਪੈਰ ਪਿੱਛੇ ਖਿੱਚ ਲਿਆ। ਕੀ ਕਹਿਣਾ ਚਾਹੋਗੇ?
ਹਾਂ ਨਵਦੀਪ, ਹੈ ਤਾਂ ਪੋਲੀਟੀਕਲ ਇਸ਼ੂ, ਪਰ ਇੱਕ ਬੜੀ ਨਾ ਸਮਾਜਿਕ ਇੱਕ ਛੋਟੀ ਜਿਹੀ ਐਗਜ਼ਾਮਪਲ ਹੈ, ਮੈਂ ਉਹ ਆਪਣੇ ਦਰਸ਼ਕਾਂ ਨਾਲ ਸ਼ੇਅਰ ਕਰਨੀ ਚਾਹੁੰਦਾ।
ਹੂੰ
ਉਹ ਇਸ ਤਰ੍ਹਾਂ ਕਿਹਾ ਜਾਂਦਾ ਹੈ ਕਿ ਜਿਸ ਤਰ੍ਹਾਂ ਹੁੰਦੇ ਨਾ, ਆਪਾਂ ਕਈ ਥਾਵਾਂ ਤੇ ਦੇਖਦੇ ਹਾਂ ਕਿ ਮੰਗਤੇ ਜਿਹੜੇ ਹੈਗੇ ਕਿਸੇ ਤੋਂ ਦਾਨ ਮੰਗਦੇ ਆ। ਸ਼ਨੀਚਰਵਾਰ ਦਾ ਦਿਨ ਸੀ ਤੇ ਮੰਗਤਾ ਦਾਨ ਮੰਗ ਰਿਹਾ ਸੀ ਕਿਸੇ ਕੋਲੋਂ, ਤੇ ਉਹਨੇ ਕਿਹਾ ਕਿ ਜੀ ਦਸ ਰੁਪਏ ਦੇ ਦਿਓ।
ਹੂੰ
ਕਹਿੰਦਾ ਦਸ ਰੁਪਏ ਹੈ ਨਹੀਂ। ਕਹਿੰਦਾ ਪੰਜ ਦੇ ਦਿਓ, ਪੰਜ ਵੀ ਹੈ ਨਹੀਂ। ਕਰਦਾ ਕਰਦਾ ਉਹ ਇੱਕ ਰੁਪਏ ਤੇ ਆ ਗਿਆ, ਕਹਿੰਦਾ ਇੱਕ ਰੁਪਿਆ ਵੀ ਹੈ ਨਹੀਂ। ਤੇ ਜਿਹੜਾ ਮੰਗਤਾ ਸੀ ਉਹ ਕਹਿਣ ਲੱਗਾ, ਜਾ ਫਿਰ ਤੇਰਾ ਸ਼ਨੀਚਰ ਕੀ ਵਿਗਾੜ ਲਊਗਾ, ਜਿਹਦੀ ਜੇਬ 'ਚ ਇੱਕ ਰੁਪਿਆ ਹੀ ਨਹੀਂ ਹੈਗਾ ਉਹਦੇ ਕੋਲੋਂ ਮੈਂ ਮੰਗਣਾ ਕੀ ਹੈ, ਨਾ ਹੀ ਤੇਰਾ ਸ਼ਨੀਚਰ ਕੁਛ ਵਿਗਾੜ ਸਕਦਾ।
ਹੂੰ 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 ਜੀ।
ਸੋ Akalidal ਜਦੋਂ ਹਾਸ਼ੀਏ ਤੇ ਚਲਿਆ ਗਿਆ, ਇਹਨਾਂ ਦਾ ਕੀ ਵਿਗਾੜ ਲੂ ਕੋਈ, ਚਾਹੇ ਚੋਣ ਲੜਨ ਚਾਹੇ ਚੋਣ ਲੜਨ ਨਾ ਲੜਨ। ਜਦੋਂ ਲੋਕਾਂ ਨੇ ਹਰਾਤੇ, ਚਾਹੇ ਸੁਖਬੀਰ ਸਿੰਘ ਬਾਦਲ ਦੀ ਗੱਲ ਕਰ ਲਈਏ, ਚੰਦੂ ਮਾਜਰਾ ਹੋਣਾ ਨੇ ਅਜੇ ਕੱਲ੍ਹ ਅਨੰਦਪੁਰ ਸਾਹਿਬ ਦੀ ਚੋਣ ਲੜੀ ਹੈ, ਉਹ ਵੀ ਉੱਥੋਂ ਹਾਰੇ ਹੈ।
ਹੂੰ
Akalidal ਹਾਸ਼ੀਏ ਤੇ ਗਿਆ, ਤੇਰਾਂ ਪਾਰਲੀਮੈਂਟ ਸੀਟਾਂ ਚੋਂ ਇੱਕ ਤਾਂ ਸੀਟ ਹੀ ਛੱਡਤੀ, ਇੱਕ ਸੀਟ ਜਿਹੜੀ ਜਿੱਤੀ ਹੈ ਬੀਬਾ ਹਰਸਿਮਰਤ ਦੀ ਜਿੱਤੀ ਹੈ। ਇੱਦਾਂ ਹੀ ਵਿਧਾਨ ਸਭਾ ਦੀਆਂ ਚੋਣਾਂ ਦੀ ਆਪਾਂ ਗੱਲ ਕਰਦੇ ਹਾਂ, ਹਾਸ਼ੀਏ ਤੇ ਦੋ ਤਿੰਨ ਜਿਹੜੇ ਸਰਕਾਰਾਂ ਚਲਾਉਂਦੇ ਰਹੇ। ਸੁਖਬੀਰ ਬਾਦਲ ਦੇ ਮੈਂ ਕਮੈਂਟਸ ਵੀ ਬੀਇੰਗ ਏ ਜਰਨਲਿਸਟ ਜਾਣਦਾ।
ਹੂੰ
ਸੁਖਬੀਰ ਬਾਦਲ ਅਕਸਰ ਕਹਿੰਦੇ ਸੀ ਕਿ ਪੰਜਾਬ 'ਚ ਪੱਚੀ ਸਾਲ ਰਾਜ ਕਰੇਗਾ Akalidal.
ਹੂੰ
ਪੱਚੀ ਸਾਲ ਰਾਜ ਕਰਨ ਵਾਲੇ ਜਿਹੜੇ ਹੈਗੇ ਆ ਉਹ ਵਿਧਾਨ ਸਭਾ 'ਚ ਪੱਚੀ ਵਿਧਾਇਕ ਵੀ ਨਹੀਂ ਲਿਆ ਸਕੇ ਪਿਛਲੀ ਵਾਰ।
ਜੀ।
ਸੋ ਇਹੋ ਜਿਹੀ ਸਥਿਤੀ ਦੇ ਵਿੱਚ ਜਿਹੜਾ ਹੈਗਾ ਚੰਦੂ ਮਾਜਰਾ ਵੱਲੋਂ ਇਹ ਗੱਲ ਕਹਿਣੀ ਕਿ ਮੈਂ ਚੋਣ ਲੜਾਂਗਾ ਨਹੀਂ ਲੜਾਂਗਾ, ਬਾਕੀ ਮੁੱਦੇ ਤਾਂ ਵੱਖਰੇ ਹੈਗੇ ਆ। ਹੁਣ ਚੋਣ ਲੜਨ ਦੀ ਪ੍ਰਸਥਿਤੀ 'ਚ ਹੀ ਨਹੀਂ ਹੈਗੇ ਚੰਦੂ ਮਾਜਰਾ ਜੀ। ਇੱਦਾਂ ਹੀ ਪਟਿਆਲਾ ਤੋਂ ਹੈਗੇ ਆ ਰੱਖੜਾ ਜੀ, ਮੈਂ ਉਹਨਾਂ ਦਾ ਬਿਆਨ ਵੀ ਦੇਖ ਰਿਹਾ ਸੀ ਕਿ ਮੈਂ ਚੋਣ ਨਹੀਂ ਲੜਾਂਗਾ।
ਹੂੰ
ਚੋਣ ਨਾ ਲੜੋ, ਲੋਕ ਚਾਹੁੰਦੇ ਹੀ ਨਹੀਂ ਤੁਸੀਂ ਚੋਣ ਲੜੋ।
ਬਿਲਕੁਲ।
ਸੋ ਇਸ ਕਰਕੇ ਨਵੀਂ ਲੀਡਰਸ਼ਿਪ ਨੂੰ ਉੱਭਰਨਾ ਚਾਹੀਦਾ ਹੈ ਔਰ ਖਾਸ ਤੌਰ ਤੇ ਜੋ ਸਥਿਤੀ ਇਸ ਵੇਲੇ ਬਣੀ ਹੈ, ਜਿਸ ਦਾ ਆਪਾਂ ਪਹਿਲਾਂ ਵੀ ਜ਼ਿਕਰ ਕਰਕੇ ਹਟੇ ਹਾਂ, ਸਿੰਘ ਸਾਹਿਬਾਨ ਵੱਲ ਦੇਖਿਆ ਜਾ ਰਿਹਾ, ਉਹ ਕੋਈ ਸਹੀ ਫੈਸਲਾ ਕਰਨ ਤਾਂ ਕਿ ਚੰਦੂ ਮਾਜਰਾ ਹੋਣ, ਰੱਖੜਾ ਹੋਣ, ਕੱਲ੍ਹ ਨੂੰ ਸੁਖਬੀਰ ਬਾਦਲ ਵੀ ਕਹਿ ਸਕਦਾ ਕਿ ਮੈਂ ਕੋਈ ਚੋਣ ਨਹੀਂ ਲੜਾਂਗਾ।
ਹੂੰ ਹੂੰ
ਇਹ ਗੱਲ ਕਹਿਣ ਦੀ ਲੋੜ ਹੀ ਨਾ ਪਵੇ, ਜਦੋਂ ਲੋਕਾਂ ਨੂੰ ਪਤਾ ਹੀ ਹੈ ਕਿ ਤੁਹਾਡੀ ਜੇਬ 'ਚ ਪੈਸਾ ਹੀ ਨਹੀਂ ਹੈਗਾ ਤੇ ਫਿਰ ਡਰਨ ਦੀ ਕੀ ਲੋੜ ਹੈ, ਚੋਣ ਕਾਹਦੇ ਲਈ ਲੜਨੀ ਹੈ?
ਹੂੰ
ਚੋਣ ਤਾਂ ਬੰਦਾ ਲੜਦਾ ਜਿੱਤਣ ਦੇ ਲਈ, ਕੋਈ ਨੇਤਾ ਲੜਦਾ ਜਿੱਤਣ ਦੇ ਲਈ।
ਜੀ।
ਜਦੋਂ ਜਿੱਤਣ ਦੀ ਆਸ ਹੀ ਨਹੀਂ, ਫਿਰ ਆਪਾਂ ਬਿਆਨ ਦਿਓ ਜਾਂ ਨਾ ਦਿਓ, ਸੋ ਇਹਨਾਂ ਗੱਲਾਂ ਦਾ ਕੋਈ ਅਰਥ ਨਹੀਂ। ਸਵਾਲ ਇਹ ਹੈ ਕਿ Akalidal ਦੀ ਮਜ਼ਬੂਤੀ ਲਈ ਅੱਗੇ ਵਧਣਾ ਚਾਹੀਦਾ ਹੈ। ਜਿੱਥੇ ਜਿੱਥੇ ਕਿਸੇ ਦਾ ਨੁਕਸ ਹੈ, ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ ਔਰ ਸਿੰਘ ਸਾਹਿਬਾਨ ਇਸ ਮਾਮਲੇ ਤੇ ਤਵੱਕੋ ਕੀਤੀ ਜਾਂਦੀ ਹੈ ਕਿ ਠੀਕ ਫੈਸਲਾ ਕਰਨਗੇ।
ਜੀ। ਹੂੰ
ਚੋਣ ਲੜਨਾ ਨਾ ਲੜਨਾ ਛੋਟੀਆਂ ਗੱਲਾਂ ਹੈ ਔਰ ਫੈਸਲਾ ਫਤਵਾ ਜਿਹੜਾ ਦੇਣਾ ਉਹ ਜਨਤਾ ਦੇ ਲੋਕਾਂ ਦੇ ਹੱਥ 'ਚ ਹੁੰਦਾ, ਖੜ੍ਹੇ ਹੋਣ ਵਾਲਿਆਂ ਦੇ ਹੱਥ 'ਚ ਇਹ ਫੈਸਲਾ ਨਹੀਂ ਹੁੰਦਾ। ਚੋਣ ਲੜਨੀ ਕਿਸੇ ਦੇ ਆਪਣੇ ਅਖਤਿਆਰ 'ਚ ਹੁੰਦੀ ਹੈ, ਜਿਤਾਉਣਾ ਦੂਜਿਆਂ ਦੇ ਅਖਤਿਆਰ 'ਚ ਹੈ।
ਹੂੰ
ਜਦੋਂ ਬਾਰ-ਬਾਰ ਹਾਰਦੇ ਹੋ, ਬਾਰ-ਬਾਰ ਹਾਰਦੇ ਹੋ, ਤਾਂ ਫਿਰ ਤੁਹਾਡਾ ਦਿਲ ਹੀ ਨਹੀਂ ਕਰਦਾ ਚੋਣ ਲੜਨ।
ਜੀ। ਹੂੰ ਹੂੰ ਜੀ ਬਿਲਕੁਲ।
ਅਸਲ ਗੱਲ ਤਾਂ ਇਹ ਹੈ।
ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਹੋ, ਉਸ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਂਦਾ ਹੈ। ਦਰਸ਼ਕਾਂ ਨੂੰ ਦੱਸ ਦਈਏ ਕਿ ਫੇਸਬੁੱਕ ਦੇ ਨਾਲ ਨਾਲ YouTube ਤੇ ਵੀ ਸਾਡੇ ਵੱਲੋਂ ਇਸ ਪ੍ਰੋਗਰਾਮ ਨੂੰ ਅਪਲੋਡ ਕੀਤਾ ਜਾਂਦਾ ਹੈ। ਜੇਕਰ ਤੁਸੀਂ ਟੈਲੀਵਿਜ਼ਨ ਦੇ ਜ਼ਰੀਏ ਜਾਂ ਫੇਸਬੁੱਕ ਦੇ ਜ਼ਰੀਏ ਇਸ ਨੂੰ ਨਹੀਂ ਦੇਖ ਪਾ ਰਹੇ ਤਾਂ ਤੁਸੀਂ YouTube ਤੇ ਵੀ ਇਸ ਨੂੰ ਵੇਖ ਸਕਦੇ ਹੋ। ਆਪਣੇ ਸਵਾਲ ਤੇ ਆਪਣੇ ਸੁਝਾਅ ਉੱਥੇ ਛੱਡ ਸਕਦੇ ਹੋ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ, ਮਿਲਾਂਗੇ ਆਪਾਂ ਕੱਲ ਕੁਝ ਹੋਰ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।